ਅਕਸਰ ਹੀ ਨਕਲੀ ਪੁਲਿਸ ਅਫਸਰ ਬਣ ਕੇ ਭੋਲੇ ਭਾਲੇ ਲੋਕਾਂ ਦੇ ਨਾਲ ਲੁੱਟਾਂ ਅਤੇ ਜਾਤੀਆਂ ਦੇ ਮਾਮਲੇ ਸਾਹਮਣੇ ਆਉਂਦੇ ਨੇ। ਮੁੰਡੇ ਤਾਂ ਮੁੰਡੇ, ਹੁਣ ਕੁੜੀਆਂ ਵੀ ਇਹ ਕੰਮ ਕਰਨ ਤੋਂ ਗੁਰੇਜ਼ ਨਹੀਂ ਕਰਦੀਆਂ। ਤਾਜ਼ਾ ਮਾਮਲਾ bhikhiwind ਦਾ ਹੈ, ਜਿੱਥੇ bhikhiwind ਦੇ ਪੁਲਿਸ ਨੇ ਬੱਸ ਸਟੈਂਡ bhikhiwind ਤੋਂ ਨਾਕੇ ਦੌਰਾਨ ਦੇਰ ਰਾਤ ਸਾਢੇ ਦਸ ਵਜੇ ਇੱਕ ਨਕਲੀ ips ਔਰਤ ਨੂੰ ਕਾਬੂ ਕਰਕੇ ਉਸ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਉਸ ਦੀ ਪਹਿਚਾਣ ਸਿਮਰਨਦੀਪ ਕੌਰ ਵਾਸੀ ਪਿੰਡ ਪਲਾਸੌਰ ਦੇ ਰੂਪ 'ਚ ਹੋਈ ਹੈ। ਥਾਣਾ bhikhiwind ਦੀ ਪੁਲਿਸ ਵੱਲੋਂ ਅੱਜ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਸੁਣਾਉਂਦੇ ਹਾਂ ਤੁਹਾਨੂੰ ਪੁਲਿਸ ਮੁਲਾਜ਼ਮ ਦੀ ਜ਼ੁਬਾਨੀ, ਜੋ ਕਿ ਇਸ ਸਾਰੀ ਘਟਨਾ ਨੂੰ ਆਪ ਬਿਆਨਣਗੇ।
ਹਾਂਜੀ ਸਰ, ਕੋਈ ਜਾਲੀ ips ਅਫਸਰ ਜਿਹੜੀ ਆ ਪੁਲਿਸ ਮੁਲਾਜ਼ਮ ਫੜੀ ਆ ਸਰ, ਕੀ ਕਾਰਵਾਈ ਜਿਹੜੀ ਆ ਭਿੱਖੀਵਿੰਡ ਪੁਲਿਸ ਵੱਲੋਂ ਕੀਤੀ ਜਾ ਰਹੀ?
ਇਹ ਨਾ ਜੀ ਸਿਮਰਨਜੀਤ ਕੌਰ ਨਾਮ ਦੀ ਇੱਕ ਲੜਕੀ ਆ, ਜਿਸ ਨੇ ਯੂਨੀਫਾਰਮ ਪਾਈ ਹੋਈ ਆ, ips ਦਾ ਉੱਪਰ ਬੈਜ ਲੱਗਾ ਹੋਇਆ ਵਾ। ਤੇ ਉਸ ਦੀ ਜਿਹੜੀ ਅਸੀਂ ਤਸਦੀਕ ਕਰ ਰਹੇ ਆ, ਤਸਦੀਕ ਕਰਕੇ ਜੋ ਵੀ ਅਗਲੀ ਕਾਰਵਾਈ ਹੋਊਗੀ ਉਹ ਅਗਲੇ ਬੰਦੇ ਅਮਲ 'ਚ ਲਿਆ ਕੇ ਦਿੱਤਾ ਜਾਊਗਾ।
ਕੀਤੀ ਗਈ। ਤੇ ਸਰ, ਕੋਈ ਮੈਂ ਪ- ਅਹ ਪਤਾ ਲੱਗਾ ਵੀ ਉਹ ਨਕਲੀ ਆ ਜਾਂ ਕੋਈ ਚੈੱਕ ਕਰਾਇਆ?
ਚੈੱਕ ਕਰਾਇਆ, ਉਹ ਵੈਰੀਫਾਈ ਕਰਦੇ ਆ, ਉਹਦੇ ਜਿਹੜੇ ਡਾਕੂਮੈਂਟ ਆ ਉਹ ਦੇਖਣ ਦੇ ਆ ਵੀ ਉਹਦੇ ਬਾਰੇ ਜਿਹੜੀ ਆ ਤਫਤੀਸ਼ ਚੱਲ ਰਹੀ ਆ।
ਵੈਸੇ ਉਹ ਜਾਲੀ ਆ?
ਆ ਆ ਜਾਲੀ ਪਾਈ ਹੈ ਲਈ।
ਤੇ ਪਰਚਾ ਵਗੈਰਾ ਦਰਜ ਕੀਤਾ ਜਾ ਰਿਹਾ? ਕਰ ਰਹੇ।
ਪਰਚਾ ਦਰਜਾ ਕਰ ਰਹੇ।
tarntaran ਤੋਂ ਪੱਤਰਕਾਰ ਬਲਜੀਤ ਸਿੰਘ ਦੀ ਰਿਪੋਰਟ।